ਸਰਬ ਥੋਕ ਨਾਨਕ ਦਿਨ ਆਇਆ, ਗੰਤ ਸਾਪਣੀ ਦੇ ਰਾਸ। ਦਾ ਮਾਇਆ ਪਿਆਰਾ ਜੋ ਧਨਮਾਲ ਵਿਦਿਆ ਕਾਮ ਕ੍ਰੋਧ ਕਰਾਰ, ਪਿਆਰਾ ਕਰਤੀ ਵਰਤਾ, ਮਿਥਿਆ ਰੰਗ ਸੰਗ ਮਾਇਆ ਵੀ ਕਰਤਾ। ਪਰ ਸਭ ਸੁਖ ਸਹਿਜ ਸੋਈ ਜੈ। ਮਨ ਆਠ ਪੈਰ ਤਾਂ ਕਾ ਜਸ ਗਵੀਜੇ, ਜੇ ਪ੍ਰਸਾਦ ਸਭ ਕੋ ਮਾਨੈ। ਮੁਖ ਤਾਂ ਕੋ ਜਸ ਰਸਨ ਬਖਾਨੈ। ਜੀ ਪ੍ਰਸਾਦ ਰਹਤਾ ਧਰਮ, ਮਨ ਸਦਾ ਧਿਆਈ ਕੇਵਲ ਪਾਰ ਬ੍ਰਹਮ। ਕੀ ਕਰ ਜਾਈ, ਜੀ ਪ੍ਰਸਾਦ ਰੋਗਾਂ ਚੰਦੀ, ਲਿਵ ਲਾਗ ਤੇ ਰਾਮ ਸਨੇਈ। ਜੇ ਪ੍ਰਸਾਦ ਰਹੁ ਰਹਿਤ, ਮਨ ਸੁਖ ਪਾਵੀ ਹਰ ਜਗ ਕੈਤ। ਜੇ ਪ੍ਰਸਾਦ ਤ੍ਰਿ ਸਸੇ ਢਾਕੀ, ਮਨ ਸਰਨੀ ਕਰ ਠਾਕੁਰ ਪ੍ਰਭ ਕੀ। ਜੇ ਪ੍ਰਸਾਦ ਕਉ ਕਉ ਕਿਆਇ, ਮਨ ਸਾਸ ਸਾਸ ਸਿਮਰੋ ਪ੍ਰਭ ਉਠਾਇ। ਜੇ ਪ੍ਰਸਾਦ ਦੁਰਲਭੀ, ਨਾਨਕ ਤਾਂ ਕੀ ਭਗਤ ਕਰੈ। ਜੇ ਪ੍ਰਸਾਦ ਹੁਕਮ ਪਾਰੀ ਜੀ, ਮਨ ਤੇ ਸਿਮਰਤ ਕਿਉ ਆਲਸ ਕੀਜੈ। ਜੇ ਪ੍ਰਸਾਦ ਸਵਾਰੀ, ਮਨ ਦੁਗਣ ਵਸਾਰੀ। ਜੇ ਪ੍ਰਸਾਦ ਬਾਗ ਮਿਲਖ ਘਣਾ, ਰਾਤ ਰੋਇ ਪ੍ਰਭਣੇ ਮਨਾ। ਜਿਨ ਤੇਰੀ ਮਨ ਬਣਤ ਬਣਾਈ, ਊਠ ਬੜ ਸਤ ਸੇ ਧਿਆਈ। ਤੇ ਸਤਿ ਆਸਰੋਗ ਸੁਖੀ ਵਸੇ ਮਸਕੀਨੀਆਂ, ਆਪ ਨਵਾਰ ਤਲੇ। ਬੜੇ ਬੜੇ ਹੰਕਾਰੀਆਂ, ਨਾਨਕ ਗਰਭ ਗਲੇ ਅਸ਼ਟਪਦੀ। ਜਿਸ ਕੇ ਅੰਤਰ ਆਤਮਾ, ਸੋ ਨਰਕ ਵਾਕੀਓ ਸਵਾਨ। ਜੋ ਜਾਣੈ ਮਨ ਜੋ ਗੁਣਵੰਤ, ਸੋਧ ਬੈਠਾ ਕਾ ਜੰਤ। ਆਸ ਕੋ ਕਰਮੰਤ ਕਹਾਵੈ, ਜਨਮ ਮਰੈ ਬੋਧਨ ਪਰਮਾਵੀ। ਧਨ ਭੂਮੀ ਕਾ ਜੋ ਕਰੇ ਗੁਮਾਨ, ਸੋ ਮੂਰਖੰ ਦਾ ਗਿਆਨ। ਕਰ ਕਿਰਪਾ ਜਿਸ ਕੇ ਹਿਰਦੇ ਗਰੀਬੀ ਵਸਾਵੈ। ਨਾਨਕੀਆਂ ਮੋਤਾ ਕੇ ਸੋ ਪਾਵੇ, ਧਨਵੰਤਾ ਕਿਆ ਕਰਵਾਵੈ। ਕ੍ਰਿਸ ਮਨ ਕਾ ਸੰਗ ਨ ਜਾਵੇ। ਬਹੁ ਲਸਕਰ ਮਾਨ ਕੋ ਪਰ ਕਰੇ ਆਸ, ਪਲ ਕੀ ਕਰਨਾ ਕਾ ਹੋਏ ਵਿਨਾਸ਼। ਸਭ ਤੇ ਆਜਣਾ ਬਲਵੰਤ, ਕਣਮੇ ਹੋਏ ਜਾਏ ਬਸਮੰਤ। ਕਿਸੇ ਨ ਬਦੇ ਆਪ ਹੰਕਾਰੀ।
ਧਰਮ ਰਾਇ ਦੇ ਕਰੇ ਖੁਆਰੀ, ਗੁਰ ਪ੍ਰਸਾਦਿ ਜਾ ਕਾ ਮਿਟੇ ਗੁਮਾਨ, ਸੋ ਜਨ ਨਾਨਕ ਦਰਗਹਿ ਪ੍ਰਵਾਨ। ਕੋਟ ਕਰਮ ਕਰੇ ਹੰਕਾਰੀ, ਸਭ ਪਾਏ ਸਗਲੇ ਵਰਤਾਰੈ। ਅਣਕ ਤਪਸਿਆ ਕੀ ਨਿਕਟ ਨ ਆਵੈ, ਸਰਬ ਕਿਨੇ ਜਾ ਕਾ ਮਨ ਹੋਏ, ਕਉ ਨਾਨਕ ਨਾਗੇ ਨਿਰਮਲ ਸੋਵੈ। ਜਬ ਲਗ ਜਾਣੇ ਮੋਤੇ ਕਛ ਹੋਵੈ, ਤਸ ਕੋ ਨਾਹੀ ਕੋਇ ਜਗ ਜਾਣੈ ਮੈਂ ਕਰਤਾ। ਕਬ ਲਗ ਗਰਭ ਜੋਨ ਨ ਫਿਰਤਾ, ਜਬ ਤਾਰੀ ਕੋ ਬੈਰੀ ਮੀਤ। ਤਬ ਲਗ ਨੀਚਲ ਨਾਹੀ ਕੀਤ, ਜਬ ਲਗ ਮੋਹ ਮੰਗਣ ਸੰਗ ਮਾਇ। ਤਬ ਲਗ ਧਰਮ ਰਾਏ ਦੇ ਸਜਾਈ, ਪ੍ਰਭ ਕਿਰਪਾ ਤੇ ਬੰਧਨ ਛੂਟਾਏ, ਗੁਰ ਪ੍ਰਸਾਦ ਨਾਨਕ ਛੂਟਾਏ। ਸਹਿਸ ਘਟੇ ਲਖ ਕੋਟ ਧਾਵੇ, ਤ੍ਰਿਪਤ ਨ ਆਵੇ ਮਾਇਆ ਕਛ ਪਾਵੈ। ਅਨਕ ਭੋਗ ਵਿਖਿਆ ਕੈ ਕਰੈ, ਮੈਂ ਤਰਤਾਵੀ ਕਬ ਕਬ ਮਰਾਇ। ਬਿਨਾ ਸੰਤੋਖ ਨਹੀਂ ਕੋ ਰਾਜੇ, ਸੁਪਨ ਮਨੋਰਥ ਬਿਰਥੇ ਸਭ ਕਾਜੇ। ਨਾਮ ਰੰਗ ਸਰਬ ਸੁਖ ਹੋਏ, ਵਡ ਭਾਗੀ ਕਿਸੇ ਪ੍ਰਾਪਤ ਹੋਵੈ। ਕਰਨ ਕਰਾਵਣ ਆਪੇ ਆਪ। ਸੰਤ ਦੋਖੀ ਅੰਤਰ ਤੇ ਧੋਤਾ, ਜੋ ਸਾਬਣ ਅੰਮ੍ਰਿਤ ਕੀ ਲੋਤਾ। ਸੰਤ ਦੋਖੀ ਕੀ ਜੜ ਛਿਨਾਇ, ਆਪਣਾ ਬੀਜ ਆਪੇ ਖਾਏ। ਸੰਤ ਦੋਖੀ ਕੋ ਰਾਖਣਹਾਰ, ਨਾਨਕ ਸੰਤ ਭਾਏ ਦਲ ਉਬਾਰ।
ਹਾਂਜੀ ਹਾਂਜੀ ਦਰਸ਼ਨ ਜੀ।
ਸੰਤ ਕਾ ਦੋਖੀ ਇਉ ਬਲਲਾਈ, ਜਿਉ ਜਲ ਬਿਨ ਮਛਲੀ ਘਬਰਾਈ।
ਅ- ਆਪਣੇ ਘਰ ਤੋਂ ਅੱਗੇ ਆ ਕੇ ਆ।
ਸੰਤ ਕਾ ਦੋਖੀ ਭੂਖਾ ਨਹਿ ਰਾਜੈ, ਜਿਉ ਭਾਵ ਚੰਦਨ ਧਰਾਪੈ।
ਹਾਂ, ਬਾਬਾ ਵੀਰ ਸਿੰਘ ਜੀ ਦਾ।
ਸੰਤ ਕਾ ਦੋਖੀ ਛੁਟੇ ਪਿਲਾ,
ਹਾਂ ਹਾਂ, ਘਰ ਤੋਂ ਅੱਗੇ ਸਿੱਧੇ।
ਜਿਉ ਬਾੜ ਦੇ ਖੇਤ ਮੈਂ ਵੇਲਾ।
ਨਹੀਂ, ਕਲਗੀਧਰ ਨਹੀਂ, ਇਹ ਬਾਬਾ ਵੀਰ ਸਿੰਘ ਜੀ ਦੀ।
ਸੰਤ ਦੋਖੀ ਧਰਮ ਤਰਹਿਤ, ਸੰਤ ਕਾ ਦੋਖੀ ਸਰਮ ਕਿਆ ਕੈ।
ਹੈਂ? ਪਹਿਲਾਂ ਜਿੱਥੇ ਕਹਿੰਦੇ ਆਏ ਸੀ ਪਹਿਲਾਂ।
ਕੀਰਤਨ ਕਾ ਤੁਰੀ ਪਿਆ, ਨਾਨਕ ਸੋਈ ਕੀਆ। ਸੰਤ ਕਾ ਦੋਖੀ ਬਗੜ ਬਜਾਏ,
ਇੱਥੇ ਹੀ ਆਏ। ਅੱਛਾ, ਆਹੋ, ਘਰ ਤੋਂ ਅੱਗੇ ਆ ਕੇ ਆ।
ਸੰਤ ਕਾ ਦੋਖੀ ਕੋ ਦਰਗਾਹ ਮਿਲੈ ਸਜਾਈ। ਸੰਤ ਦੋਖੀ ਸਦਾ ਸਗਾਈਐ, ਸੰਤ ਦੋਖੀ ਮਰੇ ਨਾ ਗਵਾਈਐ। ਸੰਤ ਕਾ ਕੀਤੇ ਕਾਲ ਕੰਟਕ ਮਾਰਿਆ, ਤੁਰ ਕਰਮ ਪਾਇਆ ਭੋਜਨ ਕਉ ਨਾਮ ਹਰ ਕੇ ਲਾਗੀ। ਕਹੇ ਨਾਨਕ ਤੈ ਸੁਖ ਹੋਆ, ਤਿਤ ਕਰ ਅਨਹਦ ਵਾਜੇ। ਨੰਦ ਸੁਣੋ ਪਾਗਿਓ ਸਗਲ ਮਨੋਰਥ ਪੂਰੇ ਪਾਰ ਬ੍ਰਹਮ ਪ੍ਰਭ ਪਾਇਆ। ਸਤਿਨਾਮ ਸ੍ਰੀ ਵਾਹਿਗੁਰੂ ਸਾਹਿਬ ਜੀਓ। ਸੋਰਠ ਮਹੱਲਾ ਪੰਜਵਾਂ। ਗੁਰ ਪੂਰਾ ਨਮਸਕਾਰੇ, ਪ੍ਰਭ ਸਭੇ ਕਾਜ ਸਵਾਰੇ। ਗੁਰ ਪੂਰਾ ਨਮਸਕਾਰੇ, ਪ੍ਰਭ ਸਭੇ ਕਾਜ ਸਵਾਰੇ। ਰਹਾਉ। ਕਰਤੇ ਪੁਰਖ ਕਾਲ ਦਵਾਇਆ, ਪਿਛੇ ਲਗ ਚੱਲੀ ਮਾਇਆ। ਤੋਟ ਨ ਕਤੂ ਆਵੇ, ਮੇਰੇ ਪੂਰੇ ਸਤਿਗੁਰ ਭਾਵੈ। ਸਿਮਰ ਸਿਮਰ ਦਿਆਲਾ, ਸਭ ਜੀ ਪਏ ਕਿਰਪਾਲਾ। ਜੈ ਜੈ ਕਾਰ ਗੁਸਾਈ, ਜਨ ਪੂਰੀ ਬਣਤ ਬਣਾਈ। ਤੂੰ ਪਾਰੋ ਸੁਆਮੀ ਮੋਰਾ, ਏ ਪੁੰਨ ਪਦਾਰਥ ਤੇਰਾ। ਜਨ ਨਾਨਕ ਏਕ ਧਿਆਇਆ, ਸਰਬ ਫਲਾ ਗੁਣ ਪਾਇਆ। ਜਨ ਨਾਨਕ ਏਕ ਧਿਆਇਆ, ਸਰਬ ਫਲਾ ਗੁਣ ਪਾਇਆ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸੋਰਠ ਮਹੱਲਾ ਪੰਜਵਾਂ। ਗੁਰ ਪੂਰਾ ਨਮਸਕਾਰੇ, ਪ੍ਰਭ ਸਭੇ ਕਾਜ ਸਵਾਰੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।